ਲੈ ਗੋਪੀ ਭਲਾਈਆਣਾ ਤਾਂ ਲੱਗ ਪਿਆ ਬਾਈ ਭੰਗੜੇ ਪਾਉਣ। ਉਹ ਕਿਹਦੀ ਜਿੱਤ ਦੀ ਖੁਸ਼ੀ 'ਚ ਭੰਗੜੇ ਪਾ ਰਿਹਾ ਗੋਪੀ ਭਲਾਈਆਣਾ ਤੇ ਡੌਲਿਆਂ ਦਾ ਜ਼ੋਰ ਵੀ ਦਿਖਾ ਰਿਹਾ। ਆਓ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ।
ਜਾਨ ਆ ਸਹੁਰੇ ਦੀ ਲੋਹੇ ਦੇ ਰਾੜਾਂ ਵਿੱਚ ਦੀ ਕੱਢਿਆ ਹੈ। ਠੀਕ ਆ, ਜਿੰਮ ਜੁੰਮ ਨਹੀਂ ਲਾਈ। ਆ ਜਿਹੜਾ ਰਾਜੀ ਜੀ ਹੋ ਗਏ, ਇਹ ਤਾਂ ਸਿਟਰੀ ਜਿੰਨ ਜੀ ਉਦੋਂ ਬਾਹਲੀ ਲਈ ਗਏ, ਛਿੱਕਾਂ ਜੀਆਂ ਲੱਗ ਗਈਆਂ ਸੀਗੀਆਂ, ਤਾਂ ਵਜਨ ਵੱਧ ਗਿਆ ਉਹਦੇ ਨਾਲ।
ਹਾਂ। ਇਹਨਾਂ ਦਾ ਅੱਜ ਵੇਹਣੇ ਆ ਖਾਲ ਤੇ ਤੁਰਨ ਦਾ ਐਕਸਪੀਰੀਅੰਸ ਵੇਹਣੇ ਆ। ਚਲੋ ਬਈ ਆਜੋ, ਹੈ ਦੋਨੇ ਇੱਕੋ ਜੀ ਤੇ ਦੋਨੇ ਹੈ ਵੀ ਸੋਸ਼ਲ ਮੀਡੀਆ ਵਾਲੇ। ਚੱਲ ਚੱਲ, ਤੁਰਿਆ ਤੁਰਿਆ, ਸਿੱਧਾ ਤੁਰਿਆ।
ਏ
ਵੇਖਦੇ ਆ ਕਿੰਨਾ ਚਿਰ ਜੇ ਮੋਢੇ ਤੇ ਹਜੇ ਤਾਂ ਕਹੀ ਹੈ ਨਹੀਂਗੀ।
ਏ ਏ ਏ ਏ ਆਏ ਗਿਆ।
ਓ ਗਿਆ ਬਈ, ਇੱਥੋਂ ਤੱਕ ਨਹੀਂ ਪਹੁੰਚਿਆ ਗਿਆ, ਇਹਦੇ ਤੱਕ ਪਹੁੰਚਣਾ ਸੀ।
ਆ
ਆਇਆ ਵੀ ਹੁਣ ਗੋਪੀ।
ਇਹਦਾ ਨਾਲੇ ਝੂਲੇ ਜੇ ਖਾਂਦਾ ਸੀ ਨਾ,
ਹਾਂ, ਇਹ ਝੂਲੇ ਬਹੁਤ ਖਾਂਦਾ ਸੀ। ਲੈ ਵੀ ਉਹ ਕੋਈ ਸਰੀਰ ਦਾ ਨਹੀਂ ਫਰਕ ਆ,
ਜਾਨ ਦਾ ਫਰਕ ਆ।
ਜਾਨ ਦਾ। ਲੈ ਵੀ ਨਹੀਂ ਨਹੀਂ ਜਾਊਗਾ ਇਹ, ਡਿੱਗਦਾ ਨਹੀਂ ਨਾ।
ਇਹ ਡਿੱਗਦਾ ਨਹੀਂ ਨਾ, ਬੋਲਦਾ ਨਾ।
ਲੈ ਬਈ ਆਹੀ ਆਹੀ ਤੋੜਨਾ ਸੀਗਾ ਵਾਕਈ।
ਆਹੀ ਨਿੰਬੂ ਦਾ ਪੱਤਾ ਤੋੜਨਾ ਸੀ ਨਾ, ਡਿੱਗਦਾ ਨਹੀਂ। ਤੂੰ ਆ ਡਿੱਗ ਪਿਆ, ਇਹ ਗੋਪੀ ਖਾਲ ਤੋਂ ਡਿੱਗ ਪਿਆ।
ਹਾਂ।
ਤੇ ਗੋਪੀ ਨੇ 34 ਸਾਲ ਦੀ ਉਮਰ ਆ ਤੇ 11 ਸਾਲ ਦਾ ਇੱਥੇ ਆਉਣ ਲੱਗ ਪਿਆ ਆ ਬਾਪੂ ਵਾਲੇ ਵਾਹਨ ਚ।
ਹਾਂ। ਹਾਂ।
ਜੇ ਆ ਗੋਪੀ ਖਾਲ ਤੋਂ ਡਿੱਗ ਪਿਆ, ਫਿਰ ਲੱਖ ਲਾਹਨਤ ਆ ਜੰਮਣ ਵਾਲੀ ਤੇ।
ਠੀਕ ਹੈ।
ਨਹੀਂ ਤੂੰ ਕਹਿ ਜੇ ਵਾਹੀ ਕਰਨ ਲੱਗ ਜੇ ਤੂੰ 2 ਸਾਲ ਫੇਰ ਸਿੱਖ ਜਾਏਗਾ ਹੈ?
ਫੇਰ ਸਿੱਖਣਾ ਪਊਗਾ ਬਈ।
ਜਿੱਦੇ
ਜਿਹੜਾ ਬੰਦੇ ਦਾ ਰੂਟੀਨ ਹੋ ਜੇ ਨਾ ਖੇਤੀ ਵੱਲ, ਤਾਂ ਜਦੋਂ ਬੰਦਾ ਖੇਤ 'ਚ ਪੈਰ ਰੱਖਦਾ ਫਿਰ ਐਕਸਪੀਰੀਅੰਸ ਬਹੁਤ ਹੁੰਦਾ।
ਹਾਂ ਹਾਂ
ਇਹ ਨਾ ਜਿਹੜਾ ਗੋਪੀ ਆ, ਲੋਕ ਕਹਿ ਦਿੰਦੇ ਆ ਮੋਟਾ, ਕਈ ਜਿਹੜੇ ਭੌਂਕਣ ਵਾਲੇ ਹੁੰਦੇ ਆ ਉਹ ਕਮੈਂਟਾਂ 'ਚ ਹੀ ਭੌਂਕ ਸਕਦੇ ਹੁੰਦੇ ਆ।
ਹਾਂ। ਹਾਂ, ਕਤੀੜਾ।
ਹਾਂ, ਤੇ ਪਰ ਜੱਟ ਦੀ ਤਾਕਤ ਨੂੰ ਕੋਈ ਜਾਣਦਾ, ਜਿਹੜੇ ਇਹ ਸੂਈ ਦੇ ਨਖਾਰੇ ਵਿੱਚ ਦੀ ਕੱਢਿਆ ਆ ਬਾਈ।
ਹਾਂ।
ਜਿਹੜਾ ਵਾਹਣ ਆ ਨਾ ਗਿਆਨੀ, ਇੱਥੇ ਮੇਰੇ ਮਗਰ ਡਰਿੱਲ ਪਾ ਦਿੰਦੇ ਹੁੰਦੇ ਸੀ, ਜਿਹਨੂੰ ਇੱਕ ਹਲ ਕਹਿੰਦੇ ਆ, ਠੀਕ ਆ।
ਹਾਂ ਹਾਂ ਅੱਛਾ, ਹਾਂ ਉਹਦੇ ਨਾਲ ਬੀਜਦੇ ਹੀ ਅੱਗੇ।
ਤੇ ਨੱਪੀ ਤੁਰਿਆ ਸੀ, ਤੇ ਜੇ ਮਗਰੋਂ ਖੜਨ ਨੂੰ ਕਰਦਾ ਸੀ ਨਾ, ਤੇ ਛਟੀ ਮਾਰਦਾ ਸੀ ਮੇਰਾ ਦਾਦਾ।
ਹਾਂ ਹੂੰ
ਤੇ ਹੱਥ ਨੇ ਫਿਰ ਪਤਾ ਕੀ ਖਵਾਉਂਦਾ ਸੀ?
ਹਾਂ।
ਬਦਾਮ, ਪੱਕਾ ਦੁੱਧ ਵਿੱਚ ਆਂਡੇ ਤਿੰਨ, ਦੇਸੀ ਘਿਓ ਪੱਕੇ ਦੁੱਧ 'ਚ।
ਹਾਂ। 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 ਹਾਂ।
ਲੈ ਇਹਨੂੰ ਮੈਂ ਕਰ ਪੱਕੇ ਦੁੱਧ 'ਚ ਘਿਓ ਪਾ ਕੇ ਖਵਾ ਦੇ, ਤੇ ਤੜਕੇ ਨੂੰ ਇਹਦਾ ਨਾਲਾ ਨਹੀਂ ਵੱਜਣਾ। ਤੇ ਨਹੀਂ ਮੈਨੂੰ ਪਿਆ ਕੜਛੀ ਘਿਓ ਦੀ ਪੀ ਜੂੰਗਾ।
ਸਹੀ ਗੱਲ ਹੈ। ਹਾਂ
ਤੇ ਹੁਣ ਵਾਲਾ ਚੋਬਰ ਕੋਈ ਕੜਛੀ ਘਿਓ ਦੀ ਪੀ ਕੇ ਵਿਖਾਵੇ।
ਹਾਂ
ਸਹੀ।
ਇਹ ਜਾਨ ਆ ਸਹੁਰੇ ਦੀ ਲੋਹੇ ਦੇ ਰਾੜਾਂ ਵਿੱਚ ਦੀ ਕੱਢਿਆ ਹੈ। ਠੀਕ ਆ, ਜਿੰਮ ਜੁੰਮ ਨਹੀਂ ਲਾਈ। ਆ ਜਿਹੜਾ ਰਾਜੀ ਜੀ ਹੋ ਗਏ, ਇਹ ਤਾਂ ਸਿਟਰੀ ਜਿੰਨ ਜੀ ਉਦੋਂ ਬਾਹਲੀ ਲਈ ਗਏ, ਛਿੱਕਾਂ ਜੀਆਂ ਲੱਗ ਗਈਆਂ ਸੀਗੀਆਂ, ਤਾਂ ਵਜਨ ਵੱਧ ਗਿਆ ਉਹਦੇ ਨਾਲ।
ਹਾਂ ਹੂੰ
ਜਿੱਥੋਂ ਦੀ ਗੋਪੀ ਟੱਪ ਗਿਆ ਨਾ, ਨਾਚ ਵੀ ਕਰ ਦੂੰ ਤੈਨੂੰ ਖਾਲ ਤੇ,
ਖਾਲ ਤੇ ਨੱਚਦਾ ਤੁਰਿਆ ਹੋਊਗਾ ਇਹ।
ਲੱਕ ਮਾਰੂ ਐ। ਨਹੀਂ ਤੂੰ ਖੜ ਕੇ ਮਾਰ ਇੱਥੇ,
ਚੱਲ ਬਰਾਬਰ ਖੜ ਕੇ, ਬਰਾਬਰ ਤਾਂ ਖੜ ਜਾ, ਬਰਾਬਰ ਤਾਂ ਖੜ ਜਾ ਦੇ।
ਲੱਕ ਮਾਰਦਾ ਨਹੀਂ, ਮੈਂ ਮਾਰਦਾ, ਡਰ ਗਿਆ।